ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਹੋ ਰਿਹਾ ਸੀ ਤੇ ਉੱਥੋਂ ਦੇ ਜਿਹੜੇ ਗੋਰੇ ਨੇ, ਕ੍ਰਿਸਚਨ ਨੇ, ਉਹਨਾਂ ਨੇ ਹਾਕਾ ਡਾਂਸ ਕੀਤਾ ਤੇ ਬਹੁਤ ਲੋਕਾਂ ਨੇ ਬੜੇ ਵੱਖ ਵੱਖਰੇ ਨਜ਼ਰੀਏ ਨਾਲ ਆਪਣੇ ਆਪਣੇ ਕਮੈਂਟ ਦਿੱਤੇ ਆ। ਸੋ ਉਹ ਲੋਕਾਂ ਦਾ ਬਿਆਨ ਆਇਆ ਜਿਨ੍ਹਾਂ ਨੇ ਨਗਰ ਕੀਰਤਨ ਨੂੰ ਰੋਕਿਆ। ਉਹ ਕਹਿੰਦੇ ਕਿ ਸਾਡੀ ਕੰਟਰੀ 'ਚ ਬਹੁਤ ਪੀਸ ਹੈ, ਤੁਸੀਂ ਨੰਗੀਆਂ ਕਿਰਪਾਨਾਂ ਲੈ ਕੇ, ਤਲਵਾਰਾਂ ਲੈ ਕੇ, ਵੈਪਨਸ ਲੈ ਕੇ ਸੜਕਾਂ ਤੇ ਆਉਂਦੇ ਹੋ, ਫਿਰ ਤੁਹਾਡੇ ਨਗਰ ਕੀਰਤਨ ਕਰਕੇ ਕਿੰਨੇ ਕਿੰਨੇ ਘੰਟੇ ਉਹ ਰਸਤੇ ਬਲੌਕ ਰਹਿੰਦੇ ਆ, ਕਿੰਨੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਜਿਹੜਾ ਸਵਾਲ ਅੱਜ ਨਿਊਜ਼ੀਲੈਂਡ ਨੇ ਚੱਕਿਆ ਨਾ, ਇਹ ਬਹੁਤ ਪਹਿਲੇ ਸਵਾਲ ਮੈਂ ਇੰਡੀਆ, ਭਾਰਤ 'ਚ ਚੱਕਿਆ ਸੀ। ਆਏ ਦਿਨ ਭਾਰਤ ਦੇ ਵਿੱਚ ਵੱਡੇ ਵੱਡੇ ਮੇਲੇ ਕਰਾਏ ਜਾਂਦੇ ਆ, ਕਦੇ ਅੱਜ ਕਿਹੜੇ ਸ਼ਹੀਦ ਦਾ ਮੇਲਾ ਹੈ, ਕਦੇ ਅੱਜ ਕਿਹੜੇ ਪੀਰਾਂ ਦਾ ਮੇਲਾ ਹੈ, ਕਦੇ ਅੱਜ ਕਿੱਥੇ ਕੀ ਹੈ, ਕਦੇ ਕਿਹੜੇ ਬਾਬਾ ਜੀ ਦਾ ਮੇਲਾ। ਉਹਦੇ ਕਰਕੇ ਬਹੁਤ ਵੱਡੀਆਂ ਵੱਡੀਆਂ ਸੜਕਾਂ ਨੂੰ ਬਲੌਕ ਕੀਤਾ ਜਾਂਦਾ ਹੈ ਔਰ ਟ੍ਰੈਫਿਕ ਬਹੁਤ ਜਾਮ ਹੁੰਦਾ, ਲੋਕੀ ਗਲੀਆਂ 'ਚੋਂ ਸਕੂਟਰ ਲੈ ਕੇ ਲੰਘ, ਕੋਈ ਉੱਤੋਂ ਦੀ ਸੜਕ ਤੋਂ, ਮਤਲਬ ਜਿਹੜਾ ਬੰਦਾ ਬਿਮਾਰ ਆ ਉਹਨੂੰ ਛੇਤੀ ਐਂਬੂਲੈਂਸ ਚਾਹੀਦੀ ਹੈ, ਉਹ ਬਿਮਾਰ ਬੰਦਾ ਤਾਂ ਫਿਰ ਰੱਬ ਦੇ ਸਹਾਰੇ ਹੀ ਆ। ਸੋ ਇਹ ਕੁਛ ਇੰਡੀਆ ਦੇ ਵਿੱਚ ਵੀ ਬਹੁਤ ਜ਼ਿਆਦਾ ਕਾਮਨ ਆ। ਨਗਰ ਕੀਰਤਨ ਤਾਂ ਚਲੋ ਪੰਜਾਬ ਦੇ ਵਿੱਚ ਹੁਣ ਰਹਿੰਦੇ ਆ ਤੇ ਕਾਮਨ ਆ ਉੱਥੇ। ਪ੍ਰੋਬਲਮ is this ਕਿ ਅਸੀਂ ਜੇ ਗੋਰਿਆਂ ਦੀ ਕੰਟਰੀ 'ਚ ਆਏ ਆ, ਸਾਨੂੰ ਗੋਰਿਆਂ ਦੇ ਰੂਲਸ ਵੀ ਫੋਲੋ ਕਰਨੇ ਪੈਣੇ ਆ। ਹੁਣ ਅਸੀਂ ਇਹਨਾਂ ਦੀ ਕੰਟਰੀ 'ਚ ਆ ਕੇ ਇੰਨਾ ਧਮਾ ਚੌਂਕੜੀ ਕਰਦੇ ਆ, ਆਹ ਕੁਛ ਕਰਦੇ ਆ, ਫਿਰ ਇਹ ਆਪਣੇ ਖਿਲਾਫ ਹੀ ਜਾਣਗੇ। ਜਿੱਦਾਂ ਤੁਸੀਂ ਕਹਿੰਦੇ ਹੋ ਨਾ ਕਿ ਪੰਜਾਬ ਦੇ ਵਿੱਚ ਭਈਆਂ ਨੇ ਗੰਦ ਪਾ ਲਿਆ, ਹੁਣ ਭਈਆਂ ਦਾ ਕੋਈ ਫੈਸਟੀਵਲ ਹੈ ਮੰਨ ਲਓ, ਉਹ ਪੰਜਾਬ ਦੇ ਵਿੱਚ ਸੇਮ ਇਦਾਂ ਹੀ ਉਹ ਫੈਸਟੀਵਲ ਕਰ ਰਹੇ ਆ, ਪੂਰੀਆਂ ਸੜਕਾਂ ਰੋਕੀਆਂ, ਤੁਸੀਂ ਜਲੂਸ ਕੱਢ ਦੋਗੇ ਕਿਰਪਾਨਾਂ ਕੱਢ ਕੇ ਭਈਆਂ ਦਾ। ਤੇ ਅੱਜ ਆਪਾਂ ਸਾਰੇ ਕੌਣ? ਆਪਾਂ ਵੀ ਵਿਦੇਸ਼ਾਂ ਵਿੱਚ ਬੈਠੇ ਹੋਏ ਭਈਏ ਹੀ ਆ। ਸੋ ਗੋਰਿਆਂ ਦੀ ਧਰਤੀ ਹੈ, ਇੱਕ ਗੱਲ ਯਾਦ ਰੱਖਿਓ, ਇਹ ਆਪਣੀ ਧਰਤੀ ਨਹੀਂ ਹੈ। ਚਾਹੇ ਅਸੀਂ ਸਿਟੀਜ਼ਨਸ਼ਿਪ ਲੈ ਲਈ ਹੈ, ਚਾਹੇ ਸਾਡੇ ਕੋਲ ਕੈਨੇਡੀਅਨ, ਅਮਰੀਕਨ, ਬ੍ਰਿਟਿਸ਼, ਸਾਰੇ ਜਿਹੜੇ ਜਿਹੜੇ ਕੰਟਰੀ ਚ ਦੇ ਪਾਸਪੋਰਟ ਹੈਗੇ ਸਾਡੇ ਸਾਰਿਆਂ ਕੋਲ, ਪਰ ਫਿਰ ਵੀ ਇਹ ਸਾਡਾ ਮੁਲਕ ਨਹੀਂ ਹੈ। ਹਾਲੇ ਤੁਸੀਂ ਕਹਿੰਦੇ ਹੋ ਸਾਨੂੰ ਖਾਲਿਸਤਾਨ ਚਾਹੀਦਾ, ਆਜ਼ਾਦੀ ਨਹੀਂ ਹੈ। ਮੈਂ ਤੁਹਾਨੂੰ ਪਹਿਲੇ ਵੀ ਇੱਕ ਗੱਲ ਆਖੀ ਸੀ ਵੀਡੀਓ 'ਚ, ਸਾਨੂੰ ਜਿੰਨੀ ਪੰਜਾਬ 'ਚ, ਜਿੰਨੀ ਭਾਰਤ ਦੇ ਵਿੱਚ ਆਜ਼ਾਦੀ ਹੈ, ਉਹ ਬਾਹਰ ਦੇ ਮੁਲਕਾਂ 'ਚ ਸਾਡੇ ਕੋਲ वो ਆਜ਼ਾਦੀ ਬਿਲਕੁਲ ਵੀ ਨਹੀਂ ਹੈ। ਅਬ ਦੂਸਰੀ ਗੱਲ ਆਉਂਦੀ ਨੇ ਕਿ ਨਗਰ ਕੀਰਤਨ, ਮੈਂ ਨਗਰ ਕੀਰਤਨ ਦੇ ਹਮੇਸ਼ਾ ਖਿਲਾਫ ਹਾਂ। ਤੁਸੀਂ ਮੈਨੂੰ ਕਦੇ ਕਿਸੇ ਨਗਰ ਕੀਰਤਨ ਦਾ ਹਿੱਸਾ ਬਣਦੇ ਹੋਏ ਨਹੀਂ ਦੇਖੋਗੇ, ਨਾ ਮੇਰੇ ਪੂਰੇ ਪਰਿਵਾਰ ਨੂੰ, ਨਾ ਮੇਰੇ ਦਾਦਿਆਂ ਪਰਦਾਦਿਆਂ ਨੂੰ। ਸੋ ਅਸੀਂ ਸ਼ੁਰੂ ਤੋਂ ਹੀ ਨਗਰ ਕੀਰਤਨ ਦੇ ਖਿਲਾਫ ਰਹੇ ਹਾਂ, ਕਿਉਂਕਿ ਹਰੇਕ, ਦੇਖੋ ਜੀ, ਸ਼ਾਇਦ ਮੇਰੀ ਸੋਚ ਤੁਹਾਡੇ ਨਾਲ ਨਾ ਮਿਲਦੀ ਹੋਵੇ, ਸ਼ਾਇਦ ਤੁਹਾਡੀ ਸੋਚ ਮੈਨੂੰ ਪਸੰਦ ਨਾ ਹੋਵੇ, ਇਹ ਲੜਾਈ ਤਾਂ ਵਿਚਾਰਾਂ ਦੀ ਆ। ਮੈਨੂੰ ਜੋ ਸਾਡੀ ਇੱਕ ਸੋਚ ਹੈ ਪਰਿਵਾਰ ਦੀ, ਉਹ ਇਹ ਹੈ ਕਿ ਸੜਕਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਨੂੰ ਲਿਜਾ ਕੇ ਤੁਸੀਂ ਜਲੂਸ ਕੱਢਦੇ ਹੋ ਉਹਨਾਂ ਦਾ, ਕੀ ਦਿਖਾਉਂਦੇ ਹਾਂ ਅਸੀਂ ਸੜਕਾਂ ਤੇ ਨਗਰ ਕੀਰਤਨ ਕਰਕੇ? ਅਸੀਂ ਸਿੱਖ ਹਾਂ, ਧਰਮ ਦਾ ਪ੍ਰਚਾਰ ਕਰ ਰਹੇ ਹਾਂ ਕਿਰਪਾਨਾਂ ਲੈ ਕੇ। ਫਿਰ ਅਸੀਂ ਲੰਗਰ ਲਾਉਂਦੇ ਹਾਂ, ਸਟਾਲ ਲਾਉਂਦੇ ਹਾਂ, ਜਨਾਨੀਆਂ ਵੱਧ ਤੋਂ ਵੱਧ ਕੱਪੜੇ ਪਾ ਕੇ ਆ ਗਈਆਂ, ਗਹਿਣੇ ਗੱਟੇ, ਚੁਗਲੀਆਂ ਕਰ ਲਈਆਂ, ਉਹਦੀਆਂ ਗੱਲਾਂ ਉਹਦੀਆਂ ਗੱਲਾਂ, ਰੋਟੀਆਂ ਖਾਈਆਂ, ਡੱਬੇ 'ਚ ਪਾਈਆਂ, ਚਲੋ ਘਰ ਨੂੰ। ਇਹ ਤਾਂ ਪਿਕਨਿਕ ਹੈ, ਇਹ ਨਗਰ ਕੀਰਤਨ ਨਹੀਂ ਹੈ। ਨਗਰ ਕੀਰਤਨ ਦੇ ਵਿੱਚ ਮੈਂ ਪਹਿਲੇ ਵੀ ਕਿਹਾ ਸੀ ਵੀ ਲੰਗਰ ਦੀ ਪ੍ਰਥਾ ਬੰਦ ਕਰ ਦਿਓ, ਲੋਕਾਂ ਨੇ ਆਉਣਾ ਹੀ ਬੰਦ ਹੋ ਜਾਣਾ। ਜਦੋਂ ਲੋਕਾਂ ਨੇ ਆਉਣਾ ਨਹੀਂ, ਸੜਕਾਂ ਤੇ ਰਸ਼ ਨਹੀਂ ਹੋਣਾ, ਕਿਉਂਕਿ ਲੋਕੀ 95% ਤਾਂ ਲੰਗਰ ਪ੍ਰਸ਼ਾਦਾ ਖਾਣ ਆਉਂਦੇ ਆ ਉੱਥੇ। ਐਂਡ ਸੈਕੰਡ ਥਿੰਗ, ਜੇ ਤੁਸੀਂ ਨਗਰ ਕੀਰਤਨ ਵਾਲਾ ਮੁਹਿੰਮ ਕਿਤੇ ਗ੍ਰੰਥ ਸਾਹਿਬ ਜਾਂ ਕਿਸੇ ਹੋਲੀ ਬੁੱਕ 'ਚ ਨਹੀਂ ਲਿਖਿਆ ਕਿ ਨਗਰ ਕੀਰਤਨ ਕਿਸੇ ਗੁਰੂ ਮਹਾਰਾਜ ਨੇ ਨਹੀਂ ਕਿਹਾ ਸੀ। ਇਹ ਜਿਹੜੇ ਧਰਮ ਦੇ ਵੱਡੇ ਵਪਾਰੀ ਆ, ਜਿਨ੍ਹਾਂ ਨੇ ਧਰਮ ਦਾ ਠੇਕਾ ਲੈ ਲਿਆ ਵੀ ਅਸੀਂ ਜੇ ਦਾੜੀਆਂ ਰੱਖ ਲਈਆਂ, ਪੱਗਾਂ ਰੱਖ ਲਈਆਂ ਤਾਂ ਸ਼੍ਰੀ ਸਾਹਿਬ ਪਾ ਲਿਆ, ਕਹਿੰਦੇ ਅਸੀਂ ਸਿੱਖ ਹਾਂ। ਜਿਹੜੇ ਸਾਡੇ ਵਰਗੇ ਆ, ਅੰਮ੍ਰਿਤ ਨਹੀਂ ਛਕਦੇ, ਸ਼੍ਰੀ ਸਾਹਿਬ ਨਹੀਂ ਪਾਉਂਦੇ ਆ, ਕੁਛ ਮੁੰਡੇ ਕਲੀਨ ਸ਼ੇਵ ਆ, ਨਹੀਂ ਪੱਗ ਬੰਨ੍ਹਦੇ, ਉਹ ਤਾਂ ਸਿੱਖ ਹੀ ਨਹੀਂ ਕੈਟੇਗਰੀ 'ਚ ਆਉਂਦੇ। ਇਹੀ ਅਸਲੀ ਸਿੱਖ ਨੇ ਔਰ ਇਹੀ ਅਸਲੀ ਸਿੱਖਾਂ ਨੇ ਗੰਦ ਸਭ ਤੋਂ ਜ਼ਿਆਦਾ ਪਾਇਆ। ਹੁਣ ਗੱਲ ਆਉਂਦੀ ਹੈ ਖਾਲਿਸਤਾਨ ਦੀ। ਖਾਲਿਸਤਾਨ ਦੀ ਛਵੀ ਇਸ ਟਾਈਮ ਪੂਰੇ ਮੁਲਕਾਂ ਦੇ ਵਿੱਚ ਇੱਕ ਟੈਰਰਿਸਟ ਦੀ ਛਵੀ ਬਣ ਗਈ ਹੈ। ਜੋ ਵੀ ਬੰਦਾ ਕਹਿੰਦਾ ਮੈਂ ਖਾਲਿਸਤਾਨੀ, ਗੋਰੇ ਉਹਨਾਂ ਨੂੰ ਟੈਰਰਿਸਟ ਦੀ ਨਿਗਾਹਾਂ ਤੋਂ ਦੇਖਣਾ ਸ਼ੁਰੂ ਕਰ ਚੁੱਕੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹ ਬਹੁਤ ਅਗਰੈਸਿਵ ਕੌਮ ਆ, ਇਹ ਅਟੈਕ ਬਹੁਤ ਛੇਤੀ ਕਰਦੇ ਆ, ਅਗਰੈਸਿਵ ਬਹੁਤ ਹੁੰਦੇ ਆ, ਗਾਲਾਂ ਕੱਢਦੇ ਗੰਦੀਆਂ, ਲੇਡੀਜ਼ ਨੂੰ ਰਿਸਪੈਕਟ ਨਹੀਂ ਦਿੰਦੇ। ਸੋ ਇਸ ਲਈ ਖਾਲਿਸਤਾਨ ਦੀ ਇਹ ਇੱਕ ਗੰਦੀ ਛਵੀ ਕਰਕੇ ਜਿਹੜੇ ਅਸੀਂ ਓਰੀਜਨਲ ਸਿੱਖ ਹਾਂ, ਆਪਣੀ ਸਿੱਖੀ ਨਾਲ ਮੁਹੱਬਤ ਕਰਦੇ ਹਾਂ, ਸਾਡੀ ਵੈਲਿਊ ਕੋਈ ਨਹੀਂ ਹੈ। ਸਾਨੂੰ ਗੰਦੀਆਂ ਗੰਦੀਆਂ ਸੋਸ਼ਲ ਮੀਡੀਆ ਤੇ ਗਾਲਾਂ ਕੱਢੀਆਂ ਜਾਂਦੀਆਂ, ਗੰਦੇ ਅਲਫਾਜ਼ਾਂ ਨਾਲ ਸਾਨੂੰ ਪੰਜਾਬ ਦੀਆਂ ਧੀਆਂ ਨੂੰ ਨਵਾਜ਼ਿਆ ਜਾਂਦਾ। ਇਹ ਸਿੱਖਾਂ ਦੇ ਖਾਲਿਸਤਾਨ ਦੇ ਪ੍ਰਤੀ ਹਰ ਇੱਕ ਗੁਰਦੁਆਰੇ ਵਿੱਚ ਇਹਨਾਂ ਨੇ ਗਾਹ ਪਾਇਆ ਹੋਇਆ। ਕਿਉਂ? ਗੱਲਿਆਂ ਕਰਕੇ। ਉਹੀ ਗੱਲਿਆਂ ਦੇ ਵਿੱਚ ਆਪਣੀ ਬਲੈਕ ਮਨੀ ਨੂੰ ਵਾਈਟ ਮਨੀ 'ਚ ਟ੍ਰਾਂਸਫਰ ਕਰ ਲੈਂਦੇ ਆ। ਮੈਂ ਤਾਂ ਬਹੁਤ ਵਾਰ ਲੋਕਾਂ ਨੂੰ ਆਪਣੀ ਆਵਾਜ਼ ਚੱਕੀ ਆ ਵੀ ਪਲੀਜ਼ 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 ਗੱਲਿਆਂ 'ਚ ਪੈਸਾ ਪਾਉਣਾ ਬੰਦ ਕਰ ਦਿਓ, ਤੁਸੀਂ ਗੱਲਿਆਂ 'ਚ ਮਾਇਆ ਦੇਣੀ ਬੰਦ ਕਰ ਦਿਓ। ਉਹ ਇਹਨਾਂ ਦਾ ਜਿਹੜਾ ਹੰਕਾਰ ਘਮੰਡ ਆ, ਉਹੀ ਮਾਇਆ ਨੂੰ ਇਹ ਦੋ ਨੰਬਰ ਦੇ ਪੁੱਠੇ ਕੰਮਾਂ 'ਚ ਇਸਤੇਮਾਲ ਕਰਦੇ ਆ, ਉਹ ਸਾਰਾ ਹੰਕਾਰ ਇਹਨਾਂ ਦਾ ਉੱਥੇ ਰਹਿ ਜਾਏਗਾ। ਸੋ ਕੈਨੇਡਾ ਵਿੱਚ ਵੀ ਉਹ ਦਿਨ ਦੂਰ ਨਹੀਂ, ਆਸਟ੍ਰੇਲੀਆ ਵਿੱਚ ਨਗਰ ਕੀਰਤਨ ਬੈਨ ਹੋ ਚੁੱਕਿਆ, ਨਿਊਜ਼ੀਲੈਂਡ 'ਚ ਵੀ ਛੇਤੀ ਹੋ ਜਾਣਾ ਔਰ ਕੈਨੇਡਾ ਵਿੱਚ ਵੀ ਉਹ ਦਿਨ ਦੂਰ ਨਹੀਂ ਹੈ। ਜਿੱਦਾਂ ਉਹ ਆਸਟ੍ਰੇਲੀਆ ਵਿੱਚ ਇਨਸੀਡੈਂਟ ਹੋਇਆ ਨਾ ਬੁੰਡਾਈ ਬੀਚ ਦਾ, ਯਹੂਦੀ ਆਪਣਾ ਫੈਸਟੀਵਲ ਮਨਾ ਰਹੇ ਸੀ ਤੇ ਉਹ ਪਿਓ ਪੁੱਤਰ ਆ ਕੇ ਗੋਲੀਆਂ ਚਲਾਈਆਂ। ਅੱਜ ਮੇਰੀ ਵੀਡੀਓ ਨੋਟ ਕਰ ਲਿਓ, ਮੈਂ ਡੇਟ ਟਾਈਮ ਸਾਰਾ ਨੋਟ ਕਰ ਲਿਓ। ਉਹ ਦਿਨ ਦੂਰ ਨਹੀਂ ਜਿੱਦਣ ਵੱਡਾ ਨਗਰ ਕੀਰਤਨ ਹੋ ਰਿਹਾ ਹੋਏਗਾ। ਸਰੀ ਵਰਗੇ ਸ਼ਹਿਰ ਚ ਲਾ ਲਓ ਤੁਸੀਂ, ਚਾਹੇ ਟੋਰਾਂਟੋ ਚ ਲਾ ਲਓ, ਕਿਤੇ ਵੀ ਐਦਾਂ ਹੀ ਘੁਸਪੈਠੀ ਘੁਸਣਗੇ ਤੇ ਉੱਥੇ AK-47 ਜਾਂ ਵੱਡੇ ਵੈਪਨਸ ਨਾਲ ਅੰਧਾ ਧੁੰਦ ਗੋਲੀਆਂ ਚਲਾਉਣਗੇ, ਜਿਹਦੇ ਵਿੱਚ ਬਹੁਤ ਸਿੱਖਾਂ ਦੇ ਮਰਡਰ ਹੋਣਗੇ। ਤੁਸੀਂ ਕਹਿੰਦੇ ਨੇ 1984 ਚ ਸਾਡਾ ਜੈਨੋਸਾਈਡ ਹੋ ਗਿਆ, ਮਾਰਤਾ ਵੱਢਤਾ। ਇਹ ਜੈਨੋਸਾਈਡਲ ਸਟੋਰੀ ਇੱਥੇ ਇਤਿਹਾਸ ਦੁਹਰਾਊਗਾ ਇੱਥੇ ਕੈਨੇਡਾ 'ਚ ਵੀ, ਚਾਹੇ ਕੈਨੇਡਾ, ਚਾਹੇ ਅਮਰੀਕਾ, ਚਾਹੇ ਇੰਗਲੈਂਡ, ਚਾਹੇ ਆਸਟ੍ਰੇਲੀਆ। ਇਹ ਆਉਣ ਵਾਲੇ ਵਕਤ ਦੀ ਮੈਂ ਸਿਰਫ ਭਵਿੱਖਬਾਣੀ ਕੀਤੀ ਅੱਜ ਕਿ ਇਹ ਹੋਊਗਾ। ਇੰਨੀ ਭੀੜ ਦੇ ਵਿੱਚ ਤੁਸੀਂ ਆਪਣੇ ਨਗਰ ਕੀਰਤਨ 'ਚ ਬੁੜੀਆਂ, ਬੱਚੇ, ਪਰਿਵਾਰ ਸਾਰੇ ਦਾ ਸਾਰਾ ਤੁਰ ਪੈਂਦੇ ਹੋ।
ਸਿਆਣੇ ਬਣੋ, ਦੇਖੋ ਵੀ ਦੁਨੀਆ ਤੇ, ਵਰਲਡ ਤੇ ਹੋਰ ਕੀ ਰਿਹਾ। ਪੂਰੇ ਦੇ ਪੂਰੇ ਪਰਿਵਾਰ ਮੁੱਕ ਜਾਂਦੇ ਆ, ਘਰ ਨੂੰ ਤਾਲੇ ਲੱਗੇ ਰਹਿੰਦੇ, ਕੋਈ ਪਿੱਛੇ ਮੁੜ ਕੇ ਨਹੀਂ ਜਾਂਦਾ। ਸੋ ਸਿਆਣੇ ਬਣੋ, ਕਿਸੇ ਵੀ ਭੀੜ ਦਾ ਹਿੱਸਾ ਨਾ ਬਣੋ, ਚਾਹੇ ਕੋਈ ਮੇਲਾ ਹੈ, ਇੱਥੇ ਵਿਦੇਸ਼ 'ਚ ਕੋਈ ਕਬੱਡੀ ਟੂਰਨਾਮੈਂਟ ਹੈ, ਕੋਈ ਬਹੁਤ ਵੱਡਾ ਮੇਲਾ ਕਰਾ ਰਿਹਾ ਜਿੱਥੇ ਕੋਈ ਸਿਕਿਉਰਿਟੀ ਨਹੀਂ ਹੈ, ਚਾਹੇ ਆ ਨਗਰ ਕੀਰਤਨ ਆ, ਬਈ ਗੁਰੂ ਘਰ ਜਾਓ, ਆਪਣਾ ਟੇਕੋ ਮੱਥਾ ਤੇ ਆਪਣੇ ਜਾਓ ਘਰ ਨੂੰ। ਔਰ ਜਿਨ੍ਹਾਂ ਨੇ ਗੁਰੂ ਘਰ ਜਾਣ ਨੂੰ ਵੀ ਇੱਛਾ ਨਹੀਂ ਹੈ, ਕਿਉਂਕਿ ਉੱਥੇ ਖਾਲਿਸਤਾਨੀਆਂ ਦਾ ਗੰਦ ਬਹੁਤ ਪਾਇਆ, ਤਾਂ ਆਪਣੇ ਦਿਲ 'ਚ ਆਪਣੇ ਪਰਮਾਤਮਾ ਦਾ ਸਿਮਰਨ ਕਰੋ, ਆਪਣੇ ਘਰ ਬਾਬੇ ਨਾਨਕ ਦੀ ਫੋਟੋ ਲਾਓ, ਮੂਹਰੇ ਲਾਓ ਜੋਤ, ਨਾਨਕ ਦੁਖੀਆ ਸਭ ਸੰਸਾਰ। ਸਾਰਿਆਂ ਨੂੰ ਕੋਈ ਨਾ ਕੋਈ ਦੁੱਖ ਹੈ, ਬਾਬਾ ਜੀ ਉਹ ਠੀਕ ਕਰਨਗੇ। ਪਰ ਐਸੀ ਭੀੜਾਂ ਦੇ ਵਿੱਚ ਜਾਣਾ ਬੰਦ ਕਰ ਦਿਓ। ਉਹ ਦਿਨ ਦੂਰ ਨਹੀਂ ਜਿੱਦਣ ਨਗਰ ਕੀਰਤਨ ਤੇ ਐਸੇ ਅਟੈਕ ਹੋਣੇ ਆ, ਇੰਨੇ ਬੇਕਸੂਰ ਲੋਕ, ਬੱਚੇ, ਬਜ਼ੁਰਗ ਮਾਰੇ ਜਾਣਗੇ, ਕੈਨੇਡਾ ਤੇ ਸਰਕਾਰ ਤੋਂ ਕੰਟਰੋਲ ਨਹੀਂ ਹੋਣਾ। ਇਹ ਮੈਂ ਸਮਾਂ ਦੇਖ ਰਹੀ ਹਾਂ। ਹੁਣ ਇਹ ਨਾ ਕਿਹੋ ਵੀ ਇਹ ਜੋਤਸ਼ੀ ਆ ਗਈ, ਇਹ ਪੰਡਤੈਣ ਆ ਗਈ, ਇਹ ਕੋਈ ਬਾਬਾ ਬਣ ਗਈ। ਹਰ ਇੱਕ ਇਨਸਾਨ ਨੂੰ ਲਾਈਫ ਦੇ ਵਿੱਚ ਰੱਬ ਕੁਛ ਨਾ ਕੁਛ ਦੇ ਕੇ ਭੇਜਦਾ। ਸੋ ਮੇਰੇ ਜਨਮ ਦੇ ਨਾਲ ਹੀ ਮੇਰੇ ਕੋਲ ਇੱਕ ਜਿਹੜੀ ਮੈਡੀਕਲ ਚੀਜ਼ ਹੈ, ਉਹ ਹੈਗੀ ਹੈ ਸਿਕਸ ਸੈਂਸ, ਜਿਹਨੂੰ ਮੈਂ ਨਹੀਂ ਕਹਿੰਦੀ ਆਪਣੇ ਮੂੰਹੋਂ, ਬਹੁਤ ਲੋਕ ਮੇਰੀਆਂ ਗੱਲਾਂ ਨੂੰ ਮੰਨਦੇ ਆ। ਉਹ ਕਹਿੰਦੇ ਵੀ ਇਹਨੇ ਕੁਝ ਸਾਲ ਪਹਿਲੇ ਸਾਨੂੰ ਇਦਾਂ ਦੀਆਂ ਗੱਲਾਂ ਕਹੀਆਂ ਸੀ, ਹੋਈਆਂ। ਸੋ ਇਹ ਗੋਡ ਗਿਫਟ ਹੁੰਦਾ ਕਿ ਰੱਬ ਕਿਸੇ ਨੂੰ ਨਵਾਜ਼ਦਾ ਕੁਝ ਐਸੀ ਮੈਡੀਕਲ ਪਾਵਰਸ ਨਾਲ ਕਿ ਉਹ ਬੰਦੇ ਨੂੰ ਆਉਣ ਵਾਲੇ ਸਮੇਂ ਦਾ ਵੀ ਆਭਾਸ ਹੁੰਦਾ, ਉਹਨੂੰ ਬਹੁਤ ਗਿਆਨ ਹੁੰਦਾ। ਗਿਆਨ ਬਹੁਤ ਹੈ ਮੈਨੂੰ, ਪਰ ਮੈਂ ਆਪਣੇ ਗਿਆਨ ਦਾ ਕਦੇ ਵੀ ਗਲਤ ਇਸਤੇਮਾਲ ਨਹੀਂ ਕਰਦੀ ਹਾਂ। ਮੈਂ ਆਪਣੇ ਗਿਆਨ ਨੂੰ ਆਪਣੇ ਤੱਕ ਸੀਮਿਤ ਰੱਖਿਆ। ਮੈਂ ਨਹੀਂ ਕਹਿੰਦੀ ਵੀ ਹਾਂ ਮੈਂ ਪੁੱਛਾਂ ਵਾਲਾ ਬਾਬਾ, ਆਓ ਮੈਨੂੰ ਪੌਂਡ ਡਾਲਰ ਚੜਾਓ ਤੇ ਮੈਂ ਤੁਹਾਨੂੰ ਪੁੱਛਾਂ ਦੇਵਾਂ। ਮੈਂ ਇਸ ਚੀਜ਼ 'ਚ ਬਲੀਵ ਨਹੀਂ ਕਰਦੀ। ਬਸ ਜੋ ਮੈਨੂੰ ਬੰਦੇ ਨੂੰ ਫੇਸ ਰੀਡਿੰਗ ਕਰਕੇ ਮੈਂ ਬੰਦੇ ਨੂੰ ਪੜ੍ਹ ਲੈਂਦੀ ਹਾਂ, ਉਹਦੇ ਬ੍ਰੇਨ 'ਚ ਕੀ ਚੱਲ ਰਿਹਾ ਜਾਂ ਉਹ ਬੰਦਾ ਕੀ ਸੋਚ ਰਿਹਾ, ਇਹ ਮੇਰੀ 'ਚ ਖਾਸ ਕੁਆਲਿਟੀ ਹੈ। ਇਸੇ ਕਰਕੇ ਮੇਰੇ ਕਿਸੇ ਨਾਲ ਕੋਈ ਦੋਸਤੀ ਫਰੈਂਡਸ਼ਿਪ ਨਹੀਂ, ਇਸੇ ਕਰਕੇ ਮੈਂ ਇਕੱਲੀ ਰਹਿੰਦੀ ਹਾਂ, ਕਿਉਂਕਿ ਕੋਈ ਵੀ ਸਾਹਮਣਾ ਬੰਦਾ ਮੇਰੇ ਪ੍ਰਤੀ ਕੀ ਸੋਚ ਰੱਖਦਾ, ਉਹਦੀ ਪਲੈਨਿੰਗ ਕੀ, ਉਹ ਮੈਨੂੰ ਪਤਾ ਲੱਗ ਜਾਂਦੀ ਹੈ। ਉਹ ਪਤਾ ਲੱਗਣ ਕਰਕੇ ਮੈਂ ਹਰਟ ਹੋ ਕੇ ਸਟੈਪ ਬੈਕ ਹੋ ਜਾਂਦੀ ਹਾਂ। ਸੋ ਰਿਕੁਐਸਟ ਹੈ ਕਿ ਇਹ ਜਿਹੜੇ ਨਗਰ ਕੀਰਤਨ 'ਚ ਤੁਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਇੱਜ਼ਤੀ ਕਰਾ ਰਹੇ ਹੋ, ਤੁਸੀਂ ਇੱਕ ਢੋਂਗ ਜਿਹਾ ਬਣਾ ਰੱਖਿਆ ਇਹਨੂੰ, ਇਹ ਬੁਲਸ਼ਿਟ ਚੀਜ਼ਾਂ ਨੂੰ ਬੰਦ ਕਰੋ। ਤੁਸੀਂ ਬਿਲੀਅਨੀਅਰ ਪੈਸਾ ਲਾ ਰਹੇ ਹੋ, ਪਰ ਕੀ ਤੁਸੀਂ ਕਿਸੇ ਗਰੀਬਾਂ ਦੀ ਮਦਦ ਕੀਤੀ? ਨਗਰ ਕੀਰਤਨ ਨਾ ਕੱਢੋ, ਪਰ ਜਾ ਕੇ ਪੰਜਾਬ 'ਚ ਬਹੁਤ ਗਰੀਬ ਪਿੰਡ ਨੇ, ਬਹੁਤ ਗਰੀਬ ਬੱਚੇ ਨੇ ਜਿਹੜਾ ਪੜ੍ਹਨਾ ਚਾਹੁੰਦੇ ਆ, ਕੋਈ ਵਧੀਆ ਜਿਹਾ ਹਸਪੀਟਲ ਖੋਲੋ, ਬੱਚਿਆਂ ਨੂੰ ਕੋਈ ਅੱਛੀ ਐਜੂਕੇਸ਼ਨ ਦਿਓ, ਕੋਈ ਅੱਛਾ ਸਿੱਖੀ ਦਾ ਪ੍ਰਚਾਰ ਕਰੋ। ਤੁਸੀਂ ਸਿੱਖੀ ਦਾ ਪ੍ਰਚਾਰ ਨਹੀਂ ਕਰ ਰਹੇ ਹੋ, ਤੁਸੀਂ ਸਿੱਖੀ ਨੂੰ ਬਰਬਾਦ ਕਰ ਰਹੇ ਹੋ। ਸੋ ਜਿੰਨੇ ਵੀ ਲੋਕ ਇਹ ਖਾਲਿਸਤਾਨ ਮੂਵਮੈਂਟ 'ਚ ਜੁੜੇ ਆ, ਤੁਹਾਡੇ ਜਦੋਂ ਦੀ ਖਾਲਿਸਤਾਨੀ ਮੂਵਮੈਂਟ 2020 'ਚ ਸ਼ੁਰੂ ਹੋਈ ਹੈ ਕੈਨੇਡਾ 'ਚ, ਉਸ ਤੋਂ ਪਹਿਲੇ ਕਦੀ ਫਿਰੌਤੀਆਂ ਦਾ ਕੰਮ ਨਹੀਂ ਸ਼ੁਰੂ ਹੋਇਆ, ਕਾਰ ਚੋਰੀਆਂ ਦਾ ਕੰਮ ਇੰਨਾ ਨਹੀਂ ਸੀ। ਹੁਣ ਮੈਂ ਕਹਿੰਦੀ ਵੀ ਇੰਨੀ ਜ਼ਿਆਦਾ ਕ੍ਰਾਈਮ ਵੱਧ ਗਿਆ, ਸਭ ਤੋਂ ਜ਼ਿਆਦਾ ਜਿਹੜੇ ਮੁੰਡੇ ਅਰੈਸਟ ਹੁੰਦੇ ਆ। ਪਿੱਛੇ ਜਿਹੜਾ ਇੱਕ ਕਾਲ ਆ ਰਹੀ ਸੀ ਕਿਸੇ ਬੰਦੇ ਨੂੰ, 22 ਸਾਲ ਦਾ ਮੁੰਡਾ ਅਰੈਸਟ ਹੋਇਆ, ਸਿੱਖ ਆ, ਸਿੰਘ ਲੱਗਦਾ, ਮਗਰ ਐਕਸਟੋਰਸ਼ਨਸ ਦੀਆਂ ਕਾਲਾਂ ਕਰ ਰਿਹਾ ਸੀ, ਗੋਲੀਆਂ ਚਲਾ ਰਿਹਾ ਸੀ ਕਿਸੇ ਦੇ ਘਰ। ਕਿਉਂ?
ਕੰਮ ਨਹੀਂ ਕਰਨਾ, ਫ੍ਰੀ ਵਿੱਚ ਪੈਸੇ ਚਾਹੀਦੇ ਆ। ਸੋ ਇਹ ਜਿਹੜਾ ਨਗਰ ਕੀਰਤਨ ਆ, ਹੱਥ ਜੋੜ ਕੇ ਬੇਨਤੀ ਆ, ਮੈਂ ਤਾਂ ਪੁਰਜੋਰ ਵਿਰੋਧ ਕਰਦੀ ਆ, ਮੈਂ ਇਸ ਚੀਜ਼ ਦੇ ਹੱਕ 'ਚ ਬਿਲਕੁਲ ਨਹੀਂ ਆ ਕਿ ਨਗਰ ਕੀਰਤਨ ਕੀਤਾ ਜਾਵੇ। ਇੰਨਾ ਤੁਸੀਂ ਲੰਗਰ ਲਾਉਂਦੇ ਹੋ, ਭਾਈ ਗੁਰੂ ਮਹਾਰਾਜ ਨੇ ਸਭ ਨੂੰ ਜੌਬਾਂ ਦਿੱਤੀਆਂ, ਆਪਣਾ ਕਿਰਤ ਕਰੋ, ਆਪਣਾ ਖਾਓ। ਸਤਿ ਸ਼੍ਰੀ ਅਕਾਲ।